Amritsar today ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ CIA ਸਟਾਫ 1, CIA ਸਟਾਫ 3 ਨੂੰ ਮਿਲੀ ਵੱਡੀ ਕਾਮਯਾਬੀ। ਬਰਾਮਦਗੀ ਵਿੱਚ 4 ਪਿਸਟਲ, 5 ਜਿੰਦਾ ਰਾਉਂਡ, 100 ਗ੍ਰਾਮ ਹੈਰੋਇਨ, 20,000 ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ। ਦੱਸਦੇ ਚੱਲੀਏ ਕਿ CIA ਸਟਾਫ 1 ਦੇ ਮੁਖੀ ਇੰਚਾਰਜ ਇੰਸਪੈਕਟਰ ਅਮੋਲਕਦੀਪ ਸਿੰਘ ਜੀ ਵੱਲੋਂ ਬੀਤੇ ਦਿਨ ਵੀ 6 ਪਿਸਟਲ ਸਮੇਤ ਇੱਕ ਨੂੰ ਕਾਬੂ ਕੀਤਾ ਗਿਆ ਸੀ। ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਵੱਲੋਂ ਦਿੱਤੀ ਗਈ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Amritsar today ਤੋਂ ਪ੍ਰਦੀਪ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਮਾੜੇ ਅਨਸਰ ਜਿਹੜੇ ਨੇ, ਕਿਸੇ ਵੀ ਤਰੀਕੇ ਦੇ ਹੈਗੇ ਨੇ, ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ। ਬਹੁਤ ਜ਼ੋਰਦਾਰ ਤਰੀਕੇ ਨਾਲ ਔਰ ਅਸਰਦਾਰ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਭੈੜੇ ਅਨਸਰ ਹੈਗੇ ਆ, ਬੇਸ਼ੱਕ ਉਹ NDPS ਦਾ ਕੰਮ ਕਰ ਰਹੇ ਹੋਣ ਜਾਂ ਆਰਮ ਐਕਟ ਦਾ ਕੰਮ ਕਰ ਰਹੇ ਹੋਣ। ਮੈਂ ਦੱਸਣਾ ਚਾਹੁੰਦਾ, ਸਾਡੇ CIA 3 Balwinder Singh, ਉਹਨਾਂ ਨੇ ਇੱਕ ਬੜੀ ਅਹਿਮ ਆਪਣੇ ਅਚੀਵਮੈਂਟ ਇੱਕ ਹਾਸਲ ਕੀਤੀ ਹੈ। ਟੋਟਲ ਪੰਜ ਦੋਸ਼ੀ ਉਹਨਾਂ ਨੇ ਫੜੇ ਨੇ ਔਰ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਦੋ 30 ਬੋਰ ਦੇ ਪਿਸਟਲ ਮਿਲੇ ਨੇ। ਇੱਕ ਅਮਨ ਉਰਫ ਵਿਸ਼ੂ ਹੈਗਾ, ਇਹਦੇ ਕੋਲ 30 ਬੋਰ ਦਾ ਪਿਸਟਲ ਮਿਲਿਆ ਹੈਗਾ। ਇੱਕ ਹੈਦਰ ਭੱਟੀ ਹੈਗਾ, ਉਹਦੇ ਕੋਲ ਵੀ 30 ਬੋਰ ਦਾ ਪਿਸਟਲ ਮਿਲਿਆ ਹੈਗਾ। ਇਸੇ ਤਰ੍ਹਾਂ ਇੱਕ ਧਰੂਵ ਹੈਗਾ ਸਨ ਆਫ ਅਰੁਣ ਮਹਿਰਾ, ਉਹਦੇ ਕੋਲ 100 ਗ੍ਰਾਮ ਹੀਰੋਇਨ ਮਿਲੀ ਹੈ ਔਰ 10,000 ਡਰੱਗ ਮਨੀ ਮਿਲੀ ਹੈ। ਇਸੇ ਤਰ੍ਹਾਂ ਇੱਕ ਇਸ਼ੂ ਹੈਗਾ ਇੱਕ, ਉਹਦੇ ਕੋਲੋਂ ਵੀ 10,000 ਡਰੱਗ ਮਨੀ ਮਿਲੀ ਹੈ ਔਰ ਇੱਕ ਰਾਜਵੀਰ ਚੱਢਾ ਹੈਗਾ, ਇਹ ਦੋ ਰਾਉਂਡ ਮਿਲੇ ਨੇ। ਇਹ ਸਾਰੇ ਹੀ ਖਜ਼ਾਨਾ ਗੇਟ ਦੇ ਰਹਿਣ ਵਾਲੇ ਨੇ ਔਰ ਜਿਹੜਾ ਹੈਦਰ ਭੱਟੀ ਹੈਗਾ, ਉਹ ਅਮਨ ਐਵੇਨਿਊ ਦਾ ਰਹਿਣ ਵਾਲਾ ਹੈਗਾ। ਪਹਿਲਾਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ। ਉਸ ਤੋਂ ਬਾਅਦ ਫਰਦਰ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ, ਹੈਦਰ ਭੱਟੀ ਜਿਹੜਾ ਹੈਗਾ, ਇਹਦੇ ਕੋਲੋਂ ਵੀ ਇਹਦੇ ਪਿਸਟਲ ਘਰ ਦੇ ਵਿੱਚੋਂ ਹੀ ਇਹਨੇ ਲੁਕੋ ਕੇ ਰੱਖਿਆ ਸੀ, ਉਹ ਰਿਕਵਰ ਕੀਤਾ ਹੈਗਾ। ਬਹੁਤ ਵਧੀਆ ਅਚੀਵਮੈਂਟ ਹੈਗੀ ਹੈ ਔਰ ਇਹ ਜਿਹੜਾ ਹੈਗਾ, ਇਸ ਦੇ ਨਾਲ ਜਿਹੜਾ ਹੈਗਾ, ਇਹ ਜਿਹੜਾ ਅੱਗੇ ਵੀ crime ਹੋਣਾ ਸੀ, ਉੱਤੇ ਵੀ ਨੱਥ ਪਏਗੀ। ਇਸੇ ਤਰ੍ਹਾਂ ਇੰਸਪੈਕਟਰ ਮੋਲਕਦੀਪ CA 1 incharge ਨੇ, ਉਹਨਾਂ ਨੇ ਬਹੁਤ ਅਹਿਮ ਇੱਕ ਅਚੀਵਮੈਂਟ ਹਾਸਲ ਕੀਤੀ ਹੈ। ਇੱਕ ਵਿਸ਼ਾਲ ਸਨ ਆਫ ਹੀਰਾ ਸਿੰਘ ਗੁੱਜਰਪੁਰੇ ਦਾ ਹੈਗਾ, ਉਹਦੇ ਕੋਲ 30 ਬੋਰ ਦੇ ਦੋ ਪਿਸਟਲ ਹਾਸਲ ਕੀਤੇ ਨੇ, ਰਿਕਵਰ ਕੀਤੇ ਨੇ, ਜਿਹੜੇ ਕਿ ਬਹੁਤ ਹੀ ਸਫਿਸਟੀਕੇਟਡ ਹੈਗੇ ਨੇ ਔਰ ਇਹ ਇਸ ਦੋਸ਼ੀ ਤੇ ਪਹਿਲਾਂ NDPS ਦਾ ਮੁਕੱਦਮਾ ਵੀ ਦਰਜ ਹੈਗਾ ਇੱਕ 2021 ਵਿੱਚ ਔਰ 20-21 ਸਾਲ ਦੀ ਉਮਰ ਹੈਗੀ ਹੈ। ਔਰ ਇਹ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਨੇ, ਇਹ 20 ਤੋਂ 30 ਦੇ ਵਿੱਚ ਵਿੱਚ ਦਰਮਿਆਨ ਹੈਗੇ ਨੇ। ਔਰ ਮੈਂ ਸਮਝਦਾ ਜਿਹੜੇ ਆਪਣਾ ਚਾਰ ਪਿਸਟਲ ਰਿਕਵਰ ਹੋਏ ਨੇ, ਬਾਕੀ ਹੈਰੋਇਨ ਰਿਕਵਰ ਹੋਈ ਹੈ CIA 1 ਔਰ 3 ਵੱਲੋਂ, ਤੇ ਬਹੁਤ ਵਧੀਆ ਅਚੀਵਮੈਂਟ ਹੈ। ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ, ਸਾਡੇ ACP Yadvinder, ACP crime ਨੇ ਔਰ ਉਹਨਾਂ ਦੀ ਨਿਗਰਾਨੀ 'ਚ ਹੋਈ ਹੈ, ਔਰ SI Balwinder Singh CA 3 incharge, inspector Molak Singh, ਇਹਨਾਂ ਦਾ ਜੋ ਸੀ ਇੰਚਾਰਜ 1 ਨੇ, ਇਹਨਾਂ ਦੇ ਦੋਨਾਂ ਨੇ ਬਹੁਤ ਵਧੀਆ ਅਚੀਵਮੈਂਟ ਹਾਸਲ ਕੀਤੀ ਹੈ। ਇੰਸਪੈਕਟਰ ਮੋਲਕਦੀਪ ਨੇ ਬੀਤੇ ਦਿਨ ਵੀ ਇਹਨਾਂ ਨੇ 6 ਪਿਸਟਲ ਰਿਕਵਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਸੀ ਔਰ ਦੋਨੇ ਸੀਏ ਜਿਹੜੇ ਇੰਚਾਰਜ ਨੇ, ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਮੈਂ ਸਾਰਾ ਇਹਨਾਂ ਦੀ ਸ਼ਲਾਘਾ ਵੀ ਕਰਦਾ ਔਰ ਮੈਂ ਪੂਰਾ ਹੀ ਮੈਨੂੰ ਯਕੀਨ ਹੈ ਵੀ ਜਿਹੜੇ ਇਹ ਬੰਦੇ ਫੜੇ ਗਏ ਨੇ, ਜਿਹੜੇ ਚਾਰ ਪਿਸਟਲ ਵੀ ਇਹਨਾਂ ਕੋਲ ਮਿਲੇ ਨੇ, ਫਰਦਰ ਇਹ crime ਜਿਹੜਾ ਹੋਣਾ ਸੀ ਉਹ ਵੀ ਰੋਕਿਆ ਗਿਆ। ਬਾਕੀ ਇਹ ਪਿਸਟਲ ਇਹਨਾਂ ਨੇ ਕਿੱਥੋਂ ਲਏ ਨੇ, ਕਿੱਦਾਂ ਆਏ ਨੇ, ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋਰਲੀ। ਕਿੱਥੋਂ ਇਹਨਾਂ ਨੇ ਰੂਟ ਥਰੂ ਹੋਏ ਆ, ਕਿਵੇਂ ਆ, ਜਿਹੜਾ ਵਿੱਚ ਇਨਵੋਲਵ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ, ਇਹੋ ਜਿਹੇ ਇਹ ਬੰਦੇ ਜਿਹੜੇ ਵੀ ਇਸ ਤਰ੍ਹਾਂ ਦੇ crime ਕਰ ਰਹੇ ਨੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਤੇ ਇਹ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ।